ਲਓ ਜੀ, ਅੱਜ ਬੀਬੀ ਤੁਹਾਨੂੰ ਬਣਾ ਕੇ ਦਿਖਾਊਗੀ ਕੱਦੂ ਦੀ ਬਰਫੀ। ਸਾਡੇ ਕੋਲੇ ਬਹੁਤ ਸਾਰੇ ਕੱਦੂ ਆ ਗਏ ਸੀ ਘਰ ਦੇ।
ਹਾਂ।
ਤੇ ਆਹ ਨਾ ਕੱਦੂ ਆ ਜਿਹੜਾ, ਹੁਣ ਤੁਹਾਨੂੰ ਦੇਖਣ ਨੂੰ ਐ ਲੱਗੂਗਾ ਵੀ ਇਹ ਕਿਸ ਤਰ੍ਹਾਂ ਦਾ ਹੈ ਨਾ।
ਭਾਂਡੇ
ਇਹ ਅਸੀਂ ਨਾ ਕੱਦੂਕਸ਼ ਨਹੀਂ ਕੀਤਾ, ਇਹ ਅਸੀਂ ਕੁੱਕਰ ਦੇ ਵਿੱਚ ਵਿਸਲਾਂ ਵਜਾਤੀਆਂ ਸੀ ਇਹਦੀਆਂ। ਤੇ ਹੁਣ ਅੱਗੇ ਬੀਬੀ ਅਗਲਾ ਪ੍ਰੋਸੈਸ ਦੱਸੂਗੀ ਫਿਰ। ਤੇ ਉਹ ਪਾਣੀ ਤੇ ਛੱਡ ਹੀ ਜਾਂਦਾ ਹੁੰਦਾ, ਇਹ ਚ ਪਾਣੀ ਨਹੀਂ ਪਾਇਆ, ਫ੍ਰਿਜ 'ਚ ਰੱਖਿਆ ਹੋਇਆ ਸੀ ਆਪਾਂ ਇਹ ਵਿਸਲਾਂ ਵਜਾ ਕੇ। ਤੇ ਹੁਣ ਅਗਲਾ ਪ੍ਰੋਸੈਸ ਬੀਬੀ ਸ਼ੁਰੂ ਕਰਨ ਲੱਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੱਦੂ ਦੀ ਬਰਫੀ ਬਣਾਉਣੀ ਆ ਤੇ ਅਸੀਂ ਆਖਿਆ ਕੱਦੂ ਐਵੇਂ ਖਰਾਬ ਕਾਹਨੂੰ ਕਰਨੀ ਹੈ, ਚਲ ਆਪਾਂ ਬਰਫੀ ਬਣਾ ਲੈਂਦੇ ਹਾਂ।
ਕਿਉਂਕਿ ਸਬਜ਼ੀ ਵੀ ਕਿੰਨੀ ਕੁ ਖਾ ਲਾਂਗੇ ਹਨਾ, ਕਾਫੀ ਸੀਗੇ, ਭੈਣ ਜੀ ਵੱਲੋਂ ਆਏ ਸੀ, ਪੰਮੀ ਭੈਣ ਜੀ ਨੇ ਭੇਜੇ ਸੀ ਤੇ ਇੱਕ ਸਾਡੇ ਗੁਆਂਢੀ ਦੇ ਕੇ ਗਏ ਸੀਗੇ, ਤੇ ਅਸੀਂ ਕਿਹਾ ਫਿਰ ਆਹ ਕੰਮ ਕਰਦੇ ਹਾਂ।
ਹਾਂ, ਜਿਹੜੇ ਸ਼ੌਪ ਤੇ ਆਉਂਦੇ ਉਹ ਦੇ ਜਾਂਦੇ ਆ।
ਸਾਡੀਆਂ ਭੈਣਾਂ ਭੂਣਾਂ ਵੀ ਸਾਨੂੰ ਦੇ ਜਾਂਦੀਆਂ ਨੇ, ਨੇੜੇ ਤੇੜੇ ਰਹਿੰਦੀਆਂ ਨੇ ਜਿਹੜੀਆਂ, ਉਹ ਵੀ ਵਿਚਾਰੀਆਂ ਫੜਾ ਜਾਂਦੀਆਂ ਨੇ।
ਬਸ ਹੁਣ ਆਪਾਂ ਇਹਦਾ ਪਾਣੀ ਸੁਕਾ ਲਾਂਗੇ ਤੇ ਜਮਾਂ ਇਹ ਬਣ ਜਾਣਗੇ ਜਮਾਂ। ਇਹਨਾਂ ਨੂੰ ਐਨ ਮਿਕਸ ਕਰ ਦਿਆਂਗੇ।
ਇਹ ਪੋਲੇ ਤਾਂ ਬਹੁਤ ਹੋਏ ਪਏ ਨੇ ਜੀ, ਜਿਹੜੀਆਂ ਤੁਹਾਨੂੰ ਮਾੜੀਆਂ ਮਾੜੀਆਂ ਫਾੜੀਆਂ ਦਿਖਦੀਆਂ ਨੇ ਨਾ, ਇਹ ਬਹੁਤ ਪੋਲੇ ਹੋਏ ਪਏ ਨੇ।
ਹਾਂ, ਇਹ ਤਾਂ ਹੋ ਜਾਣਗੇ।
ਇਹਦਾ ਹੁਣ ਆਪਾਂ ਪਾਣੀ ਸੁਕਾਵਾਂਗੇ ਤੇ ਪਾਣੀ ਸੁਕਾਉਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੁਬਾਰਾ ਦਿਖਾਵਾਂਗੇ ਇੱਕ ਵਾਰੀ। ਇਹ 'ਚ ਪਾਣੀ ਹਜੇ ਜ਼ਿਆਦਾ ਹੈਗਾ।
ਹਾਂ, ਟਾਈਮ ਲੱਗੂ।
ਤੇ ਨਾਲੇ ਫਿਰ ਆ ਸਾਰਾ ਜਿਹੜੀਆਂ ਇਹਨਾਂ ਨੂੰ ਭੰਨ ਦਾਂਗੇ, ਜਿਹੜੀਆਂ ਬਚੀਆਂ ਹੋਈਆਂ ਨੇ ਵਿੱਚ ਥੋੜ੍ਹੀਆਂ ਬਹੁਤੀਆਂ ਫਾੜੀਆਂ ਜੀਆਂ, ਕੜਛੀ ਨਾਲ ਹੀ ਇਹ ਫੇਹੀਆਂ ਜਾਣਗੀਆਂ।
ਹੋਰ ਹਾਂ, ਗਰਮ ਹੋ ਕੇ ਫੇਹੀਆਂ ਜਾਣਗੀਆਂ, ਹੁਣ ਠਰੀਆਂ ਪਈਆਂ।
ਇਹ ਤੁਹਾਨੂੰ ਰੰਗ ਹੋਰ ਤਰ੍ਹਾਂ ਲੱਗਦਾ ਹੋਊਗਾ ਹਜੇ, ਕਿਉਂਕਿ ਜਦੋਂ ਆਪਾਂ ਨਾ ਕੱਦੂ ਨੂੰ ਰੱਖ ਦਿੰਦੇ ਆ ਇੱਦਾਂ ਚੀਰ ਕੇ ਜਾਂ ਕੱਦੂਕਸ਼ ਕਰਕੇ ਜਾਂ ਉਬਾਲ ਕੇ, ਬੋਇਲ ਹੀ ਕੀਤਾ ਹੋਇਆ ਤਾਂ ਉਦੋਂ ਇਹਦਾ ਰੰਗ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਹੁੰਦਾ।
ਹਾਂ,
ਤੇ ਅੱਗੇ ਅੱਗੇ ਦੇਖਿਓ ਤੁਸੀਂ ਬਣਦਾ ਕੀ ਆ।
ਬਹੁਤ ਸਵਾਦ ਹੁੰਦੀ ਹੈ ਇਹ, ਵਧੀਆ ਬਣੀ।
ਸਹੀ ਗੱਲ ਹੈ, ਬਹੁਤ ਟੇਸਟੀ ਬਣਦੀ ਹੈ। ਚਲੋ ਫਿਰ ਆਪਾਂ ਬਾਅਦ ਚ ਦਿਖਾਉਂਦੇ ਹਾਂ ਹਨਾ। ਹੁਣ ਗੈਸ ਚੱਲ ਰਹੀ ਆ ਫੁੱਲ ਗੈਸ ਤੇ। ਤੇ ਚਲੋ ਘੱਟ ਨਾ ਕਰ, ਫਿਰ ਪਾਣੀ ਕਿਵੇਂ ਸੁੱਕੂ ਇਹਦਾ?
ਘੱਟ ਕਰਾਂਗੇ, ਘੱਟ ਕਰਾਂਗੇ। ਨਹੀਂ, ਉਹ ਫਿਰ ਉਹਦੇ ਨੂੰ ਮੈਂ ਪਾਠ ਕਰ ਲੂੰ।
ਚੰਗਾ
ਹਾਂ, ਉਹ ਫਿਰ ਠੀਕ ਹੋ ਜੂ ਨਾ, ਉਹਦੇ ਨੂੰ ਬਣ ਜੂ ਹੌਲੀ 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 ਪਾਣੀ ਸੁੱਕ ਜੂ।
ਚਲੋ ਜੀ, ਬੀਬੀ ਨੇ ਕਰਨਾ ਪਾਠ, ਇਸ ਕਰਕੇ ਗੈਸ ਘੱਟ ਕਰਤਾ।
ਹਾਂ ਹਾਂ
ਪਾਠ ਕਰਕੇ ਬੀਬੀ ਰਹਿਰਾਸ ਸਾਹਿਬ ਕਰਕੇ ਅਰਦਾਸ ਕਰਕੇ ਤੇ ਫਿਰ ਦੁਬਾਰਾ ਆਊਗੀ। ਇੰਨੀ ਦੇਰ ਚ ਹੌਲੀ ਹੌਲੀ ਪਾਣੀ ਸੁੱਕੀ ਜਾਊਗਾ।
ਹਾਂ, ਵੀ ਫਿਰ ਆਪਾਂ ਵੇਹਨੇ, ਪਹਿਲਾਂ ਪਾਠ, ਦੂਜਾ ਕੰਮ ਫੇਰ।
ਠੀਕ ਹੈ, ਓਕੇ।
ਹਾਂ,
ਲਓ ਜੀ, ਇੱਧਰ ਨਾ ਆਪਾਂ ਬੀਬੀ ਨੇ ਘੀਆ ਕੱਢਤਾ ਸੀ, ਜ਼ਿਆਦਾ ਹੋ ਗਿਆ ਸੀਗਾ ਤੇ ਫਿਰ ਇੰਨੇ ਤੇ ਬਹੁਤ ਟਾਈਮ ਲੱਗ ਜਾਣਾ ਸੀ। ਉਹ ਬੀਬੀ ਕਹਿੰਦੀ ਮੈਂ ਕੱਲ੍ਹ ਨੂੰ ਬਣਾ ਲੂੰਗੀ, ਵੀ ਜੇ ਮੈਂ ਇੰਨਾ ਸਾਰਾ ਬਣਾਉਂਗੀ ਤਾਂ ਬਹੁਤ ਲੰਬਾ ਟਾਈਮ ਲੱਗੂਗਾ। ਸੋ ਬੀਬੀ ਨੇ ਇਹ ਥੋੜ੍ਹਾ ਕਰ ਲਿਆ ਸੀਗਾ ਤੇ ਇਹ ਰਿੱਝ ਰਿੱਝ ਕੇ ਦੇਖ ਲਓ ਜਮੀ ਐਨ ਮੈਸ਼ ਹੋ ਗਿਆ ਪੂਰਾ। ਘੀਆ ਥੋੜ੍ਹਾ ਰੱਖ ਲਿਆ ਸੀਗਾ ਤੇ ਹੁਣ ਇਹਦੇ ਵਿੱਚ ਬੀਬੀ ਦੁੱਧ ਤੇ ਮਲਾਈ ਪਾਊਗੀ।
ਲਓ ਜੀ, ਪਹਿਲਾਂ ਇਹਦੇ 'ਚ ਗਲਾਸ ਕੁ ਦੁੱਧ ਪਾ ਲਿਆ ਆਪਾਂ ਤੇ ਮਲਾਈ ਪਾ ਲੈਣੀ ਆ ਹੁਣ ਬੀਬੀ ਨੇ ਇਹਦੇ 'ਚ। ਚੰਗੀ ਤਰ੍ਹਾਂ ਮਿਕਸ ਕਰਕੇ 2-3 ਚਮਚ ਪਾਓ ਇਹਦੇ 'ਚ ਮਲਾਈ ਦੇ। ਦੇਖਿਓ ਫਿਰ ਕਿੱਡਾ ਸੋਹਣਾ ਬਣ ਕੇ ਰੈਡੀ ਹੋਊਗਾ ਘੀਏ ਦੀ ਇੱਕ ਬਹੁਤ ਵਧੀਆ ਮਠਿਆਈ।
ਬਾਜ਼ਾਰ ਨਾਲੋਂ ਤਾਂ ਚੰਗੀਆਂ। ਬਾਜ਼ਾਰੋਂ ਖਬਰ ਕੀ ਕੁਛ ਪਾਉਂਦੇ ਬਾਜ਼ਾਰ।
ਬਾਜ਼ਾਰੂ ਨਾਲੋਂ ਤਾਂ ਚੰਗੀ ਹੈਗੀ ਹੋਈ ਹੈ।
ਘਰ ਦੀ ਮਠਿਆਈ ਤਾਂ ਵਧੀਆ।
ਲਓ, ਦੋ ਕੁ ਚਮਚ ਪਾਤੇ ਇਹਦੇ ਵਿੱਚ ਆਪਾਂ ਮਲਾਈ ਦੇ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ, ਫਿਰ ਇਹਨੇ ਘੀ ਛੱਡ ਜਾਣਾ। ਲਓ, ਇਦਾਂ ਹਿਲਾਉਂਦੇ ਹਿਲਾਉਂਦੇ ਬਸ ਬਣਾਉਣਾ ਹੈਗਾ ਸਿਮ ਤੇ, ਇਹ ਧਿਆਨ ਰੱਖਿਓ ਕਿ ਬਣੇ ਇਹ ਸਿਮ ਤੇ। ਫਿਰ ਜਦੋਂ ਹੁਣ ਇਹ ਬਣ ਜਾਊਗਾ, ਘੀ ਛੱਡੂਗਾ, ਆਪਾਂ ਫਿਰ ਦੁਬਾਰਾ ਤੁਹਾਨੂੰ ਫੇਰ ਮਿਲਾਂਗੇ। ਇਦਾਂ ਹਿਲਾਈ ਜਾਣਾ ਬਸ। ਹਜੇ ਇਹ ਘਿਓ ਨਹੀਂ ਛੱਡਿਆ ਨਹੀਂ ਹਨਾ?
ਨਹੀਂ ਛੱਡੂਗਾ ਅੱਜ।
ਥੋੜਾ ਜਿਹਾ ਤੇਜ਼ ਕਰ ਲੈਂਦੇ ਹਾਂ ਹੁਣ ਆਪਾਂ ਇੱਥੇ।
ਆਹ।
ਜਦੋਂ ਆਪਾਂ ਦੁੱਧ ਤੇ ਮਲਾਈ ਪਾ ਲਈ ਨਾ, ਹੁਣ ਥੋੜੀ ਜਿਹੀ ਗੈਸ ਤੇਜ਼ ਕਰ ਲੈਂਦੇ ਹਾਂ।
ਚਲੋ ਇੰਨੇ ਹਾਂ, ਇੰਨਾ ਕੁ ਆਪਾਂ ਘਿਓ ਪਾ ਲੈਂਦੇ ਹਾਂ।
ਲਓ ਜੀ, ਹੁਣ ਉਹ ਨਾ ਬਣ ਗਿਆ ਲਗਭਗ, ਕੜਾਹੀ ਤੋਂ ਉਤਰਨ ਲੱਗ ਗਿਆ। 2 ਕੁ ਚਮਚ ਘਿਓ ਦੇ ਹੈਗੇ ਆ, ਦੇਸੀ ਘਿਓ ਦੇ।
ਹਾਂ, ਬਸ ਬਹੁਤ।
ਲਓ ਜੀ, ਉਹ ਪਾਤੇ।
ਘਿਓ ਤਾਂ ਦੁੱਧ ਹੀ ਛੱਡ ਜੂ।
ਉਤਰਨ ਲੱਗ ਗਿਆ ਕੜਾਹੀ ਤੋਂ, ਅਲੱਗ ਹੋਣ ਲੱਗ ਗਿਆ ਕੜਾਹੀ ਤੋਂ, ਕੜਾਹੀ ਤੋਂ ਅੱਡ ਹੋਣ ਲੱਗ ਗਿਆ।
ਹੂੰ ਹੂੰ, ਹੋਣ ਲੱਗ ਗਿਆ। ਦੇਗ ਨੂੰ ਬਣ ਗਿਆ।
1000 ਰੁਪਏ ਕਿਲੋ ਵਾਲੀ ਬਰਫੀ ਬਣਾ ਰਹੀ ਹੈ ਬੀਬੀ ਘਰੇ ਘੀਏ ਦੀ।
ਆਹੋ।
ਲਓ ਜੀ, ਅੱਧਾ ਕੱਪ, ਅੱਧਾ ਗਲਾਸ ਸੀਗਾ ਪਾਣੀ ਦਾ ਤੇ ਪੌਣੀ ਕੌਲੀ ਇਹਦੇ ਵਿੱਚ ਚੀਨੀ ਦੀ ਪਾਤੀ ਬੀਬੀ ਨੇ। ਹੁਣ ਬੀਬੀ ਬਣਾ ਰਹੀ ਹੈ ਇਹਦੀ ਚਾਸ਼ਨੀ, ਇੱਕ ਪਾਸੇ ਰੱਖਤਾ ਤੇ ਉਧਰ ਬਸ ਆਹ ਦੇਖੋ ਤੁਸੀਂ, ਉਹਦੀ ਸ਼ਕਲ ਵੀ ਦੇਖ ਲਓ। ਆਹ ਦੇਖ ਲਓ, ਬਿਲਕੁਲ ਕੜਾਹੀ ਛੱਡ ਗਿਆ ਹੁਣ ਇਹ।
ਘਿਓ ਛੱਡ ਗਿਆ।
ਘਿਓ ਛੱਡ ਗਿਆ। 2 ਚਮਚ ਘੀ ਦੇ ਪਾਏ ਸੀ ਆਪਾਂ ਤੁਹਾਡੇ ਸਾਹਮਣੇ ਤੇ ਪੂਰਾ ਘਿਓ ਛੱਡ ਗਿਆ ਜੀ। ਆਹ ਦੇਖ ਲਓ, ਕੜਾਹੀ ਬਿਲਕੁਲ ਛੱਡ ਗਿਆ। ਤੇ ਹੁਣ ਇਹਨੂੰ ਆਪਾਂ ਹਰਾ ਰੰਗ, ਕਿਉਂਕਿ ਘੀਏ ਦੀ ਬਰਫੀ ਹੈ, ਘੀਏ ਦੀ ਬਰਫੀ ਦਾ ਹਰੇ ਹੋਣਾ ਬਹੁਤ ਜ਼ਰੂਰੀ ਹੈ, ਤੇ ਉਹਦੇ ਲਈ ਮੈਂ ਰੰਗ ਕੱਢਦੀ ਹਾਂ ਤੇ ਆਪਾਂ ਬਣਾਉਣੇ ਆ ਫਿਰ। ਲਓ ਜੀ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਰੰਗ ਪਾਉਣੇ ਆ।
ਬਸ।
ਬਸ ਬਹੁਤ ਹੋਊਗਾ, ਵਾਧੂ ਹੈ। ਹਰਾ ਰੰਗ ਪਾਤਾ, ਆਪਣੇ ਕੋਲੇ ਬਾਈ ਚਾਂਸ ਹੈਗਾ ਸੀ ਰੰਗ, ਤੇ ਕੰਮ ਚੱਲ ਗਿਆ। ਲਓ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਲਓ ਜੀ, ਗ੍ਰੀਨ ਗ੍ਰੀਨ ਹੋ ਗਈ ਚਾਸ਼ਨੀ ਤੇ ਇੱਧਰ ਬਣ ਰਹੀ ਹੈ, ਭੁੱਜ ਰਿਹਾ ਘੀਆ ਤੇ ਦੁੱਧ ਮਲਾਈ ਬਣ ਗਿਆ ਤਾਂ।
ਬਸ ਇਹ ਵੀ ਬਣੇ ਪਿਆ। ਬਣੇ ਪਿਆ। ਘਿਓ ਛੱਡ ਗਿਆ।
ਬਣਿਆ ਸਾਰਾ ਸਿਮ ਤੇ ਹੀ ਹੈ, ਬਣਿਆ ਸਾਰਾ ਸਿਮ ਤੇ ਹੀ ਹੈ।
ਹਾਂ।
ਲਓ ਜੀ, ਹੁਣ ਅਸੀਂ ਇਹਦੇ ਵਿੱਚ ਚਾਸ਼ਨੀ ਪਾਈ ਹੈ। ਰਾਤ ਅਸੀਂ ਥੱਕ ਗਏ, ਲੇਟ ਹੋ ਗਏ ਸੀ, ਫਿਰ ਕੋਈ ਆ ਗਿਆ ਸੀ ਘਰੇ ਤੇ ਕੰਮ ਛੱਡਣਾ ਪੈ ਗਿਆ ਵਿੱਚ ਹੀ।
ਫਿਰ ਕੰਮ ਛੱਡਤਾ।
ਤੇ ਹੁਣ ਇਹਦੇ ਵਿੱਚ ਪਾਤੀ ਚਾਸ਼ਨੀ। ਅੱਜ ਸਵੇਰੇ ਉੱਠ ਕੇ ਬੀਬੀ ਨੇ ਫਿਰ ਸਾਰਾ ਹੀ ਬਣਾ ਲਿਆ। ਰਾਤ ਥੋੜਾ ਬਣਾਇਆ ਸੀ ਨਾ, ਸਵੇਰੇ ਉੱਠ ਕੇ ਬੀਬੀ ਨੇ ਮੇਰੀ ਸੁੱਤੀ ਪਈ ਪਈ ਸਾਰਾ ਹੀ ਬਣਾਤਾ। ਫਿਰ ਆਹ ਹੁਣ ਉੱਦਾਂ ਹੀ ਮਿਕਸ ਕਰ ਲਿਆ ਆਪਾਂ, ਉਸੇ ਤਰ੍ਹਾਂ ਹੀ ਬਣਾਉਣਾ ਸੀਗਾ, ਬਸ ਪਾਣੀ ਸੁਕਾਉਣਾ ਸੀ। ਲਓ ਜੀ, ਹੁਣ ਇਹ ਥੋੜਾ ਪਾਣੀ ਸੁਕਾ ਦਿੰਦੇ ਆ ਇਹਦਾ ਚਾਸ਼ਨੀ ਦਾ, ਫਿਰ ਇਹਨੂੰ ਆਪਾਂ ਥਾਲ 'ਚ ਜਮਾ ਦਿਆਂਗੇ। ਹੁਣ ਇਹ ਫੁੱਲ ਗੈਸ ਤੇ ਰੱਖੀ ਹੋਈ ਹੈ।
ਹੁਣ ਹੁਣ ਘਿਓ ਛੱਡ ਜੂ।
ਹਾਂ।
ਵਧੀਆ ਬਣ ਜੂ ਫਿਰ।
ਨਾਲੇ ਕੱਦੂ ਕੰਮ ਆ ਗਏ, ਬਾਹਲੇ ਕੱਦੂ ਪਏ ਸੀ।
ਹੋਰ ਵੱਡੀ ਗੱਲ ਤਾਂ ਸੀਗੀ ਕੱਦੂ ਕੰਮ ਆ ਗਏ, ਕੱਦੂ ਖਰਾਬ ਹੋ ਜਾਂਦੇ ਫਿਰ ਜੀ ਬਾਹਲਾ ਜਿਹਾ ਰੱਖੀ ਰੱਖੀ।
ਤੇ ਨਾਲੇ ਚੀਜ਼ ਚੰਗੀ।
ਤੇ ਨਾਲੇ ਇਹ ਹੁਣ ਖਾਧਾ ਜਾਊਗਾ, ਕੱਦੂ ਖਾਇਆ ਜਾਊ, ਕੱਦੂ ਹੀ ਖਾਣਾ, ਜੇ ਮਰਜ਼ੀ ਖਾ ਲਓ।
ਹਾਂ ਹਾਂ, ਬਜ਼ਾਰੋਂ ਮਠਿਆਈਆਂ ਖਾਣੀਆਂ, ਉਹ ਤਾਂ ਸਿਹਤ ਵਾਸਤੇ ਮਾੜੀਆਂ, ਇਹ ਚੰਗੀ ਚੀਜ਼ ਹੈ। ਘਰ ਦਾ ਘਿਓ, ਸਾਰਾ ਕੁਛ ਘਰ ਦਾ।
ਆਹੀ ਕੇਰਾ ਪਾਣੀ ਸੁਕਾ ਦਈਏ, ਮੈਂ ਦੁਬਾਰਾ ਦਿਖਾਉਣੀ ਆ ਤੁਹਾਨੂੰ, ਐਂ ਤਾਂ ਵੀਡੀਓ ਬਹੁਤ ਲੰਬਾ ਹੋ ਜੂ। ਲਓ ਜੀ, ਇੱਥੇ ਤੱਕ ਆਪਾਂ ਪਹੁੰਚ ਗਏ ਆ ਤੇ ਮੈਂ ਵਲੌਗ ਅੱਗੇ ਬਣਾ ਨਹੀਂ ਸਕਦੀ ਕਿਉਂਕਿ ਮੈਂ ਸਕੂਲ ਜਾਣਾ ਹੈਗਾ, ਮੈਂ ਹੋਣਾ ਰੈਡੀ ਹੁਣ। ਤੇ ਇੱਥੇ ਤੱਕ ਪਹੁੰਚ ਗਏ, ਚਾਸ਼ਨੀ ਵਗੈਰਾ ਐਡ ਕਰਤੀ ਤੇ ਹੁਣ ਗੈਸ ਕਰ ਦਾਂਗੇ ਬੰਦ ਤੇ ਇਹਨੂੰ ਠੰਡਾ ਹੋਣ ਲਈ, ਹਜੇ ਠੰਡਾ ਹੋਣ ਲਈ ਨਹੀਂ, ਆਪਾਂ ਪਲੇਟ ਦੇ ਵਿੱਚ ਘੀ ਲਾ ਕੇ ਤੇ ਉਹਦੇ ਵਿੱਚ ਇਹਨੂੰ ਜਮਾਵਾਂਗੇ। ਲਓ ਜੀ, ਬੀਬੀ ਨਾ ਇਸ ਤਰ੍ਹਾਂ ਪਲੇਟ ਦੇ ਵਿੱਚ ਜਮਾ ਕੇ ਗੁਰਦੁਆਰਾ ਸਾਹਿਬ ਚਲੀ ਗਈ। ਹੁਣ ਇਹ ਜੰਮ ਜੂਗਾ, ਠੰਡਾ ਹੋ ਜੂਗਾ, ਫਿਰ ਇਹ ਇਹਦੀਆਂ ਟਿੱਕੀਆਂ ਬਣਨਗੀਆਂ। ਸੋ ਇਸ ਤਰੀਕੇ ਨਾਲ ਤੁਸੀਂ ਬਣਾਇਓ, ਖਾਇਓ, ਬੱਚਿਆਂ ਨੂੰ ਖਵਾਇਓ। ਚੀਜ਼ ਵੀ ਬਹੁਤ ਜ਼ਿਆਦਾ ਚੰਗੀ ਹੈਗੀ ਹੈ ਕਿਉਂਕਿ ਇਹਦੇ ਵਿੱਚ ਘੀ ਆ, ਹੋਰ ਕੁਝ ਨਹੀਂ ਹੈਗਾ। ਕਈ ਭੈਣਾਂ ਘੀਆ ਸਮਝਦੀਆਂ ਨੇ, ਕਈ ਕੱਦੂ ਸਮਝਦੀਆਂ ਨੇ, ਠੀਕ ਹੈ ਜੀ। ਸੋ ਕੱਦੂ ਹੈ ਜਿਹੜਾ ਉਹੀ ਹੈਗਾ ਇਹਦੇ ਵਿੱਚ, ਔਰ ਕੱਦੂ ਖਾਣ ਲਈ ਬਹੁਤ ਚੰਗੀ ਚੀਜ਼ ਹੈ। ਸੋ ਜ਼ਰੂਰ ਬਣਾਇਓ ਤੇ ਰੈਸਪੀ ਦੱਸਿਓ ਕਿਸ ਤਰ੍ਹਾਂ ਦੀ ਲੱਗੀ, ਠੀਕ ਹੈ। ਲਓ ਜੀ, ਦੇਖੋ ਬੀਬੀ ਦੀ ਘੀਏ ਦੀ ਬਰਫੀ, ਸਵਾਦ ਤਾਂ ਇੰਨੀ ਕੁ ਜ਼ਿਆਦਾ ਹੈ। ਦੱਸੀ ਬੀਬੀ ਕਿੰਨੀ ਜ਼ਿਆਦਾ?
ਤੁਸੀਂ ਵੀ ਬਣਾ ਕੇ ਖਾਇਓ, ਨਾਲੇ ਤਾਕਤਵਰ ਚੀਜ਼ ਹੈ, ਵਧੀਆ ਚੀਜ਼ ਹੈ, ਦਿਲ ਨੂੰ ਤਾਕਤ ਦਿੰਦਾ ਕੱਦੂ।
ਹਾਂ,
ਬਹੁਤ ਵਧੀਆ, ਤੁਸੀਂ ਵੀ ਇਹ ਬਣਾਇਓ ਪੁੱਤ।
ਬਾਹਲੀ ਵਧੀਆ ਬਣੀ,
ਹਾਂ, ਬਹੁਤ ਸਵਾਦ ਬਣੀ ਹੈ।
ਸਵਾਦ ਬਾਹਲੀ, ਸੱਚੀ ਰੀਅਲੀ ਬਹੁਤ ਸਵਾਦ ਬਣੀ ਹੈ।
ਹਾਂ, ਬੜੀ ਸਵਾਦ ਹੈ।
ਤੇ ਰੈਸਪੀ ਵੀ ਕੋਈ ਔਖੀ ਨਹੀਂ ਹੈ, ਕੋਈ ਕੱਦੂਕਸ਼ ਨਹੀਂ ਕਰਨਾ ਕੱਦੂ, ਕੁੱਕਰ 'ਚ ਵਿਸਲਾਂ ਵਜਾ ਦਿਓ ਬਸ, ਕੋਈ ਕੱਦੂਕਸ਼ ਵੀ ਨਹੀਂ ਕਰਨਾ ਕੱਦੂ।
ਹਾਂ ਹੈਂ ਹਾਂ, ਕਰਨਾ ਕੀ ਹੈ, ਕੱਦੂ ਬਸ ਫਾੜੀਆਂ ਬਣਾ ਕੇ ਤੇ ਕੁੱਕਰ 'ਚ ਪਾ ਦਿਓ, ਫਿਰ ਬਸ ਕੜਾਹੀ 'ਚ ਪਾ ਕੇ ਉਹਦਾ ਪਾਣੀ ਸੁਕਾ ਲਓ। ਪਾਣੀ ਸੁਕਾ ਕੇ ਬਸ ਫਿਰ, ਹਾਂ ਹੈਂ, ਹਾਂ ਵੀ ਦੁੱਧ ਪਾ ਲਓ ਵਿੱਚ, ਫਿਰ ਜਦੋਂ ਦੁੱਧ ਸੁੱਕ ਗਿਆ ਘਿਓ ਪਾ ਲਓ।
ਦੁੱਧ ਮਲਾਈ ਪਾ ਦਿਓ, ਫਿਰ ਦੁੱਧ ਮਲਾਈ ਪਾ ਦਿਓ,
ਘਿਓ ਪਾ ਕੇ ਤੇ ਬਸ ਉਹਨੂੰ ਐਂ ਪੂਰਾ ਭੁੰਨ ਲਓ, ਵਧੀਆ ਬਣਾ ਲਓ।
ਚਾਸ਼ਨੀ ਬਣਾ ਕੇ ਵਿੱਚ ਪਾ ਦਿਓ।
ਫਿਰ ਬਸ ਥੋੜ੍ਹਾ ਜਿਹਾ ਚਾਸਨੀ ਬਣਾ ਕੇ ਮਿੱਠਾ ਪਾਓ, ਜਿਹੜਾ ਜਿੰਨਾ ਕੁ ਤੁਸੀਂ ਖਾ ਸਕਦੇ ਆ ਓਨਾ ਕੁ। ਅਤੇ ਫਿਰ ਤੁਸੀਂ ਆਹ ਵਿੱਚ,
ਰੰਗ ਪਾ ਲਓ, ਵਿੱਚ ਰੰਗ ਪਾ ਲਓ, ਭੁੱਲ ਗਈ ਬੀਬੀ।
ਹਾਂ ਹਾਂ, ਬਸ ਮਿੱਠਾ ਜਿੰਨਾ ਕੁ ਤੁਸੀਂ ਖਾਣਾ, ਚਾਸਨੀ ਬਣਾ ਕੇ ਪਾ ਲਓ ਵਿੱਚ। ਬਸ ਉਹਨੂੰ ਪੂਰਾ ਕਰੜਾ ਕਰੋ, ਪੂਰਾ ਭੁੰਨ ਲਓ।
ਭੈਣਾਂ ਕਹਿੰਦੀਆਂ ਤੁਸੀਂ ਐਂ ਕਿਹਾ ਕਰੋ ਵੀ ਆ ਜਾਓ ਖਾ ਲਓ।
ਹਾਂ
ਲੈ ਵੀ ਕਹਦੇ ਵੀ ਆ ਜਾਓ ਖਾ ਲਓ।
ਹਾਂ, ਪੂਰਾ ਭੁੰਨ ਕੇ ਬਸ ਉਹਦੀਆਂ ਥਾਲ 'ਚ ਪਾ ਲਓ, ਟਿੱਕੀਆਂ ਬਣ ਜਾਣਗੀਆਂ ਅਤੇ ਬਹੁਤ ਸਵਾਦ ਲੱਗਦਾ, ਬਹੁਤ ਵਧੀਆ ਬਣਿਆ।
ਚਲੋ
ਹਰਾ ਰੰਗ ਪਾ ਲਓ ਵਿੱਚ।
ਠੀਕ ਹੈ।
ਹਾਂ, ਉਹ ਫਿਰ ਹਰੇ ਰੰਗ ਬਿਨਾਂ ਮਾੜਾ ਜਿਹਾ ਪਾਇਆ ਹੋਵੇ ਤਾਂ ਥੋੜ੍ਹਾ ਜਿਹਾ ਸਾਥੋਂ ਤਾਂ ਪੈ ਗਿਆ ਵੱਧ, ਪਰ ਤੁਸੀਂ ਘੱਟ ਪਾਇਓ।
ਹਾਂ,
ਹਾਂ, ਕੱਦੂ ਵਰਗੇ ਰੰਗ ਹੋਵੇ, ਓਨਾ ਕੁ ਪਾਓ ਬਸ, ਚੁੰਡੀ ਇੱਕ, ਬਾਹਲਾ ਨਹੀਂ ਲੋੜ। ਹਾਂ, ਚੀਨੀ ਜੀ ਪਾ ਲਓ, ਰੰਗ ਥੋੜ੍ਹਾ ਜਿਹਾ ਜਦੋਂ ਆਪਾਂ ਬਣਾਉਂਦੇ ਆ ਨਾ ਚਾਸ਼ਨੀ, ਉਦੋਂ ਪਾ ਲਓ ਵਿੱਚ।
ਚਾਸ਼ਨੀ, ਲੈ ਵੀ ਮੇਰਾ ਨਾ ਜੀ ਕਰ ਰਿਹਾ ਖਾਣ ਨੂੰ ਤੇ ਬੀਬੀ ਵੀਡੀਓ ਲੰਬੀ ਲਈ ਜਾਂਦੀ ਆ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਜੀ ਕਰਦਾ ਮੈਂ ਖਾਵਾਂ ਇਹਨੂੰ ਛੇਤੀ। ਚਲੋ ਠੀਕ ਹੈ ਜੀ, ਐਂਡ ਕਰਦੇ ਹਾਂ ਵੀਡੀਓ ਦਾ, ਫਿਰ ਹੋਰ ਵੀਡੀਓ ਲਿਆਵਾਂਗੇ ਕੱਲ੍ਹ ਨੂੰ।
ਹਾਂ।